ਸਤਿ ਸ੍ਰੀ ਅਕਾਲ ਜੀ, ਸਵਾਗਤ ਤੁਹਾਡਾ ਆਪਣੀ ਨਵੀਂ ਵੀਡੀਓ ਵਿੱਚ। ਪਿਆਰੇ ਵੀਰੋ, ਅੱਜ ਦੀ ਜਿਹੜੀ ਵੀਡੀਓ ਆ ਉਹ ਹੁਣ ਆਪਣੇ ਨੌ ਸੌ ਉਣਹੱਤਰ ਜਿਹੜਾ ਟਰੈਕਟਰ C R D ਦੇ ਵਿੱਚ ਆ, ਆਪਣਾ ਤੂੜੀਆ ਰੀਪਰ ਤੇ ਚੱਲ ਰਿਹਾ। ਇਹਦੀ ਆਪਾਂ ਨੇ ਬੜਾ ਸੁਪਰ ਸੀਡਰ ਤੇ ਵੀ ਤੁਹਾਨੂੰ ਪਰਫਾਰਮੈਂਸ ਦਿਖਾਈ ਚੱਲਦੇ ਦੀ ਵੀਡੀਓ। ਜਿਹੜਾ ਅੱਜ ਦਾ ਆਪਣਾ ਮਕਸਦ ਬਣਾਉਣ ਦਾ ਇਹ ਆ ਵੀ ਆਪਾਂ ਨੇ ਤੁਹਾਨੂੰ ਦਿਖਾਉਣਾ ਵੀ ਇਹ ਜਿਹੜਾ C R D tractor ਆ, ਇਹ ਰੀਪਰ ਤੇ ਕਿੰਨਾ ਕਾਮਯਾਬ ਆ, ਕਿੰਨਾ ਤੇਲ ਖਾਂਦਾ ਤੇ ਕਿਵੇਂ ਜ਼ੋਰ ਮਾਰਦਾ, ਕਿੰਨੇ ਟਰਾਲੀਆਂ ਭਰਦਾ ਏ। ਬਾਕੀ ਇੱਧਰ ਬਾਈ ਜੀ ਬੈਠੇ ਨੇ, ਇਹਨਾਂ ਦਾ ਰੀਪਰ ਆ ਇਹ, ਤੇ ਆਪਾਂ ਇਹਨਾਂ ਨਾਲ ਗੱਲਬਾਤ ਕਰਵਾਵਾਂਗੇ ਤੁਹਾਡੀ, ਆਪਾਂ ਨੂੰ ਦੱਸਣਗੇ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਬਾਈ ਜਿਹੜਾ ਰੀਪਰ ਆ ਆਪਣਾ ਸਾਡਾ ਟਰੈਕਟਰ ਆ ਇਹ ਨੌ ਸੌ ਉਣਹੱਤਰ, ਇਹਦੇ ਪਿੱਛੇ ਆਪਾਂ ਨੇ ਕਿਹੜੀ ਮਸ਼ੀਨ ਪਾਈ ਹੋਈ ਹੈ ਜੀ?
ਹਾਂਜੀ ਹਾਂਜੀ। ਜ਼ਿਮੀਂਦਾਰ ਵਾਲਾ ਹੀ ਪਾਈ ਪਿਆ।
ਜ਼ਿਮੀਂਦਾਰ ਵਾਲੀ,
ਜ਼ਿਮੀਂਦਾਰ ਵਾਲਾ ਨਾ, ਜ਼ਿਮੀਂਦਾਰ ਵਾਲਾ ਜੀ।
ਜ਼ਿਮੀਂਦਾਰ ਵਾਲੀ ਮਸ਼ੀਨ ਆ ਜੀ। ਤੇ ਆਪਾਂ ਨੂੰ ਕਿੰਨੇ ਦਿਨ ਹੋ ਗਏ ਅੱਜ ਆਪਾਂ ਨੂੰ ਚਲਾਉਂਦੇ ਨੂੰ?
ਚੱਲਦੇ ਤਾਂ ਸਾਨੂੰ ਦਸ ਗਿਆਰਾਂ ਦਿਨ ਹੋ ਗਏ।
ਦਸ ਗਿਆਰਾਂ ਦਿਨ ਹੋ ਗਏ।
ਹਾਂਜੀ।
ਹੁਣ ਤਾਂ ਕਿੰਨੀਆਂ ਟਰਾਲੀਆਂ ਕਰਤੇ ਹੋਏ ਜੀ ਆਪਾਂ ਨੇ?
ਅਠਾਰਾਂ ਉੱਨੀ ਰੋਜ਼ ਹੋ ਜਾਂਦੀ ਹੈ ਨਾ।
ਅਠਾਰਾਂ ਉੱਨੀ ਕਰ ਦਿੰਦੇ ਆ ਰੋਜ਼, ਮਤਲਬ ਵੀ ਆਪਾਂ ਨੂੰ ਡੇਢ ਸੌ ਟਰਾਲੀ ਆਪਾਂ ਨੇ ਕਰਤੀ ਹੋਣੀ।
ਹਾਂਜੀ। ਹਾਂ ਜੀ, ਡੇਢ ਸੌ ਹੋ ਗਈ।
ਹਾਂ ਜੀ, ਜਾਣੀ ਹੁਣ ਤੱਕ ਆਪਾਂ ਨੂੰ ਪਤਾ ਲੱਗਾ ਹੋਊ ਵੀ ਇਹਦੀ ਵੀ ਕਿਵੇਂ ਪਰਫਾਰਮੈਂਸ ਆ, ਤੇ
ਮੈਂ ਕਹਿੰਦਾ ਪਰਵਾਹ ਹੀ ਨਹੀਂ ਹੈਗੀ ਟਰੈਕਟਰ ਦਾ।
ਮਤਲਬ ਵੀ ਇੰਨਾ ਵਧੀਆ ਚੱਲਦਾ, ਪਰਵਾਹ ਨਹੀਂ ਹੈਗੀ।
ਐਨ ਓਕੇ ਚੱਲ ਰਿਹਾ।
ਠੀਕ ਆ, ਠੀਕ ਹੈ ਜੀ। ਕਿੰਨਾ ਤੇਲ ਖਾਈ ਜਾਂਦਾ ਜੀ ਇਹ ਟਰਾਲੀ ਪਿੱਛੇ?
ਚਾਰ ਸਾਢੇ ਚਾਰ ਲੀਟਰ ਖਾਂਦਾ, ਇੰਨਾ ਕੁ ਖਾਂਦਾ।
ਬਾਈ ਤਿੰਨ ਚਾਰ ਦੇ ਵਿੱਚ ਵਿੱਚ ਜਿਹੜਾ ਚਲੋ ਕੋਈ ਨਾ ਲਾਣ ਉਹ ਹੋ ਜਾਂਦਾ ਜੀ, ਥੋੜਾ ਨਰਮਾਈ ਦੇ ਚਾਰਜ ਨਾਲ ਚਾਰ ਹੋ ਜਾਂਦਾ, ਨਹੀਂ ਤਿੰਨ ਤਿੰਨ ਸਾਢੇ ਤਿੰਨ ਲੀਟਰ ਦਾ ਟਰਾਲੀ ਭਰੀ ਜਾਂਦਾ।
ਹਾਂ, ਉੱਥੇ ਚਾਰ ਹੋ। ਬਸ ਬਸ, ਹਾਂ ਜੀ।
ਲੋਡ ਲੋਡ ਕਿੰਨਾ ਪੈਂਦਾ ਟਰੈਕਟਰ ਦੇ?
ਕੋਈ ਅਸਰ ਹੀ ਨਹੀਂ ਹੈਗਾ।
ਠੀਕ ਆ, ਠੀਕ ਆ ਜੀ।
ਕੋਈ ਅਸਰ ਨਹੀਂ ਹੈਗਾ।
ਮਤਲਬ ਕੋਈ ਪਰਵਾਹ ਨਹੀਂ ਹੈਗੀ।
ਨਾ ਜੀ ਨਾ।
ਠੀਕ ਆ, ਠੀਕ ਆ ਜੀ। ਜਾਣੀ ਇੱਕ ਵਾਰ ਫਿਰ ਕੇਰਾ ਹੋਈ ਟਰੈਕਟਰ ਦੀ ਯਾਰ ਵੀ ਐਨ ਮਤਲਬ
ਓਕੇ ਆ ਜੀ, ਮੈਂ ਕਹਿੰਦਾ
ਵੀ ਜਿਵੇਂ ਸੀ ਆਰ ਡੀ ਟਰੈਕਟਰ ਆ ਜੀ, ਥੋੜੇ ਸਾਡੇ ਕਿਸਾਨਾਂ ਨੂੰ ਦੇ ਹੱਕ ਦਾ ਟਰੈਕਟਰ ਹੈਗਾ ਜਾਂ ਨਹੀਂ?
ਹੈਗਾ ਜੀ, ਹੈਗਾ।
ਹਾਂਜੀ, ਇਹੀ ਆਪਾਂ ਨੇ ਤੁਹਾਡੇ ਤੋਂ ਜਾਣਕਾਰੀ ਲੈਣੀ ਸੀ ਵੀ ਜਿਹੜੇ ਹੁਣ ਨਵੇਂ ਭਰਾ ਨੇ ਉਹ ਆਪਣਾ ਟਰੈਕਟਰ ਲੈਂਦੇ ਨੇ, ਵੀ ਉਹਨਾਂ ਨੂੰ ਸੀ ਆਰ ਡੀ ਟਰੈਕਟਰ ਲੈਣਾ ਚਾਹੀਦਾ ਜਾਂ ਨਹੀਂ, ਆਪਾਂ ਇਹੀ ਆਪਾਂ ਨੇ ਮੇਨ ਦਿਖਾਉਣਾ ਆਪਣੀ ਵੀਡੀਓ ਦੇ ਵਿੱਚ।
ਲੈਣਾ ਚਾਹੀਦਾ ਜੀ, ਲੈਣਾ ਚਾਹੀਦਾ।
ਠੀਕ ਆ, ਠੀਕ ਆ ਜੀ। ਹਾਂਜੀ ਵੀਰ, ਹੁਣ ਆਪਾਂ ਤੁਹਾਨੂੰ ਜਿਹੜਾ ਟਰੈਕਟਰ ਲਵੇ ਤਾਂ ਆਪਾਂ ਤੁਹਾਨੂੰ ਚੱਲਦਾ ਦਿਖਾਉਣੇ ਆ, ਤੇ ਜਿਹੜਾ ਆਪਣਾ ਭਰਾ ਚਲਾ ਰਿਹਾ ਡਰਾਈਵਰ ਵੀਰ, ਆਪਾਂ ਉਹਦੇ ਨਾਲ ਵੀ ਤੁਹਾਡੀ ਗੱਲਬਾਤ ਕਰਾਵਾਂਗੇ। ਜਿਹੜਾ ਆਪਣਾ ਵੀਰ ਆ ਉਹ ਕਿਹੜੇ ਗੇਅਰ 'ਚ ਚਲਾਉਂਦਾ ਚਲਾਉਂਦਾ ਟਰੈਕਟਰ। ਤੁਹਾਨੂੰ ਪਤਾ ਵੀ ਜ਼ਿਆਦਾ ਤਾਂ ਜਿਹੜੇ ਆਪਣਾ ਬੰਦਾ ਚਲਾਉਂਦਾ ਹੁੰਦਾ, ਆਪਰੇਟਰ ਹੁੰਦਾ ਏ, ਉਹਨੂੰ ਪਤਾ ਹੁੰਦਾ ਟਰੈਕਟਰ ਬਾਰੇ ਬਈ ਕਿਵੇਂ ਚੱਲਦਾ ਇਹ, ਉਹਦਾ ਰੋਜ਼ ਦਾ ਕੰਮ ਹੁੰਦਾ ਚਲਾਉਣ ਦਾ। ਆਪਾਂ ਪਹਿਲਾਂ ਤੁਹਾਨੂੰ ਟਰੈਕਟਰ ਚੱਲਦਾ ਦਿਖਾਉਂਦੇ ਆ ਜੀ ਵੀ ਟਰੈਕਟਰ ਦੀ ਜਿਹੜੀ ਪਰਫਾਰਮੈਂਸ ਆ ਉਹ ਕਿਵੇਂ ਆ, ਕਿੰਨਾ ਕੁ ਲੋਡ ਪੈ ਰਿਹਾ ਟਰੈਕਟਰ ਤੇ, ਔਰ ਕਿਹੜੇ ਗੇਅਰ ਚੱਲਦਾ, ਸਭ ਕੁਛ ਆਪਾਂ ਤੁਹਾਨੂੰ ਦਿਖਾਵਾਂਗੇ। ਸਭ ਤੋਂ ਪਹਿਲਾਂ ਲਾਈਨ ਚੈੱਕ ਕਰ ਲਓ, ਜਿਹੜੀ ਲਾਈਨ ਵੀ ਠੀਕ ਠਾਕ ਲਾਣਾ, ਇਹ ਨਹੀਂ ਵੀ ਨਾ ਕਾ ਜ਼ਿਆਦਾ ਨਾ ਘੱਟ ਆ, ਵਧੀਆ ਮੀਡੀਅਮ ਜਿਹਾ ਲਾਣਾ ਹੈਗਾ ਜਿੱਥੇ ਟਰੈਕਟਰ ਚੱਲ ਰਿਹਾ। ਫਿਰ ਬਾਅਦ ਟਰੈਕਟਰ ਦੀ ਆਵਾਜ਼ ਵੀ ਸੁਣਾਉਂਦੇ ਆਪਾਂ ਬਈ ਆਵਾਜ਼ ਵੀ ਕਿਵੇਂ ਆ ਟਰੈਕਟਰ ਦੀ। ਫਿਰ ਆਪਾਂ ਕਰਾਉਂਦੇ ਆ ਆਪਰੇਟਰ ਨਾਲ, ਜਿਹੜਾ ਡਰਾਈਵਰ ਆ ਵੀਰ, ਉਹਦੇ ਨਾਲ ਗੱਲਬਾਤ ਕਰਾਉਂਦੇ ਆਪਾਂ। ਚੱਲ ਫਿਰ ਬੜਾ ਲਵੇ ਦਿਖਾ ਕੇ ਵਧੀਆ ਲਵੇ ਤੋਂ ਹੋ ਕੇ ਆਵਾਜ਼ ਨੂੰ ਸੁਣਾ ਟਰੈਕਟਰ ਦੀ। ਤੇ ਕੋਈ ਮੇਰਾ ਵੀ ਟਰੈਕਟਰ ਲੈਣਾ ਚਾਹੁੰਦਾ, ਆਪਣਾ ਜ਼ੀਰੋ ਨੌ ਸੱਤਰ ਆ, ਚੱਕਰ ਲਾਉਣਾ ਚਾਹੁੰਦਾ, ਸੋਲਾਂ ਨੌ ਦੀ ਤੂੜੀ ਪਾ ਸਕਦਾ। ਅੱਜ ਹੁਣ ਆਪਾਂ ਤੁਹਾਡੀ ਗੱਲ ਕਰਵਾਉਣੇ ਆ।
ਹਾਂਜੀ।
ਵੀਰ ਜੀ, ਸਭ ਤੋਂ ਬੜਾ ਤੁਹਾਡਾ ਸਵਾਗਤ ਆਪਣੇ ਚੈਨਲ ਤੇ ਜੀ।
ਹਾਂਜੀ।
ਵੀਰ ਜੀ, ਇਹ ਟਰੈਕਟਰ ਆ ਇਹ, ਇਹਨੂੰ ਆਪਾਂ ਇਸ ਵਕਤ ਕਿਹੜੇ ਗੇਅਰ ਚਲਾ ਰਹੇ ਆ ਜੀ?
ਹਾਂਜੀ। ਇਹਨੂੰ ਜੀ ਲੋ ਮੀਡੀਅਮ 'ਚ ਚਲਾ ਰਹੇ ਹਾਂ।
ਜਿਹੜੀ ਹੁਣ ਕਿਹੜੇ ਚੱਲ ਰਹੇ ਆ, ਲੋ ਲੋ ਚੱਲ ਰਹੇ ਆ ਮੀਡੀਅਮ ਦੇ ਵਿੱਚ?
ਲੋ ਦਾ ਇੱਕ ਇਹਦੇ ਤਿੰਨ ਲੋ ਨੇ ਜੀ, ਬੜੇ ਤੋਂ ਛੋਟੇ ਜਿਹੇ ਚੱਲ ਰਿਹਾ।
ਮਤਲਬ ਠੀਕ ਆ, ਠੀਕ ਆ ਜੀ, ਜਿਹੜੀ ਮੀਡੀਅਮ ਦੇ ਵਿੱਚ ਚੱਲ ਰਿਹਾ ਜੀ।
ਹਾਂ ਜੀ, ਹਾਂ ਜੀ, ਮੀਡੀਅਮ 'ਚ ਚੱਲ ਰਿਹਾ।
ਉਧਰੋਂ ਕਿਹੜਾ ਕਿਹਦੇ ਵਿੱਚ ਹੈ ਜੀ?
ਇਧਰੋਂ ਪਹਿਲੇ 'ਚ ਚਲਾ ਰਿਹਾ ਜੀ।
ਜਿਹੜੀ ਪਹਿਲੇ ਮੀਡੀਅਮ ਦੇ ਵਿੱਚ ਚੱਲ ਰਿਹਾ ਟਰੈਕਟਰ ਆ।
ਹਾਂ ਜੀ, ਹਾਂ ਜੀ।
ਜੇਕਰ ਆਪਾਂ ਗੱਲ ਕਰੀਏ ਇਹਨੂੰ, ਆਪਾਂ ਹੁਣ ਕਿੰਨੇ ਆਪਾਂ ਕਿੰਨੇ ਚੱਕਰਾਂ ਚਲਾ ਰਹੇ ਆ?
ਇਹਨੂੰ ਚਲਾ ਰਿਹਾ ਜੀ ਮੈਂ ਚੌਦਾਂ ਸੌ ਚੱਕਰਾਂ ਤੇ।
ਚੌਦਾਂ ਸੌ ਚੱਕਰਾਂ ਤੇ।
ਹਾਂਜੀ।
ਜਿਹੜੀ ਕੋਈ ਲੋਡ ਲੂਡ ਤਾਂ ਨਹੀਂ ਹੈਗਾ ਟਰੈਕਟਰ ਤੇ?
ਕੋਈ ਲੋਡ ਨਹੀਂ ਹੈਗਾ ਜੀ, ਕਿਤੇ ਵੀ ਚਲਾ।
ਹੁਣ ਆਪਾਂ ਨੇ ਜਿਵੇਂ ਇਹਦੇ ਪਿੱਛੇ ਕਿਹੜੇ ਪੂਰੇ ਵਜੇ ਹੋਏ ਨੇ, ਤੁਹਾਨੂੰ ਜ਼ਿਆਦਾ ਪਤਾ ਹੋਊਗਾ।
ਇਹਦੇ ਪਾਰ ਨੇ ਜੀ ਸੋਲਾਂ ਨੌ।
ਸੋਲਾਂ ਨੌ, ਉਹਦੇ ਨਾਲ ਟਰੈਕਟਰ ਦੇ ਐਨ ਚੱਕਰ ਸੈੱਟ ਮਿਲੇ ਵੀ ਨਹੀਂ?
ਹਾਂ ਜੀ, ਪੂਰੇ ਐ ਜੀ।
ਠੀਕ ਆ, ਠੀਕ ਆ ਜੀ।
ਹਾਂ ਜੀ।
ਬਾਕੀ ਕਿੰਨੀਆਂ ਟਰਾਲੀਆਂ ਆਪਾਂ ਭਰ ਦਿੰਦੇ ਆ ਰੋਜ਼?
ਟਰਾਲੀਆਂ ਬਾਈ ਕਹਿਣ ਨੂੰ ਤਾਂ ਜੋ ਮਰਜ਼ੀ ਗਾਈ ਜਾਣਾ, ਸਤਾਰਾਂ ਅਠਾਰਾਂ ਸਤਾਰਾਂ ਅਠਾਰਾਂ ਇੱਥੇ ਪੈ ਰਹੀ ਆ ਜੀ।
ਜਿਹੜੀ ਸਤਾਰਾਂ ਅਠਾਰਾਂ ਦੀ ਐਵਰੇਜ ਪਈ ਜਾਂਦੀ ਹੈ।
ਹਾਂ,
ਜਿਵੇਂ ਕਿੰਨਾ ਤੇਲ ਖਾਈ ਜਾਂਦਾ ਸੀ?
ਤੇਲ ਹੀ ਇੱਕ ਮਤਲਬ ਉਹਦਾ ਪੀ ਜਾਂਦਾ ਟਰਾਲੀ ਮਗਰ ਤਿੰਨ ਸਾਢੇ ਤਿੰਨ ਲੀਟਰ ਚਾਰ ਦੇ ਵਿੱਚ ਵਿੱਚ ਪੈ ਰਿਹਾ।
ਤਿੰਨ ਸਾਢੇ ਤਿੰਨ ਲੀਟਰ ਨਾਲ ਜਿਹੜੀ ਚਾਰ ਦੇ ਵਿੱਚ ਲਗਭਗ ਭਰੀ ਜਾਂਦਾ।
ਹਾਂਜੀ, ਚਾਰ ਤੱਕ ਕਦੀ ਮਤਲਬ ਜੇ ਕਿਤੇ ਲਾਣੇ ਹਰਾ ਆ ਜਾਵੇ ਤਾਂ ਪੈਂਦਾ, ਨਹੀਂ ਤਾਂ ਤਿੰਨ ਲੀਟਰ ਹੈ।
ਠੀਕ ਆ, ਠੀਕ ਆ ਜੀ। ਹੁਣ ਤੱਕ ਜਿਵੇਂ ਆਪਾਂ ਨੇ ਕਿੰਨੇ ਤਿੰਨ ਦਿਨ ਹੋ ਗਏ ਚਲਾਉਂਦੇ ਆਪਾਂ ਨੂੰ ਇਹਨੂੰ ਜੀ?
ਹਾਂਜੀ, ਮੈਨੂੰ ਹੋ ਗਿਆ ਜੀ ਦੋ ਹਫ਼ਤੇ ਦਾ ਗੇੜ ਹੋ ਲਿਆ।
ਜਾਣੀ ਚੌਦਾਂ ਪੰਦਰਾਂ ਦਿਨ ਹੋ ਗਏ।
ਹਾਂਜੀ ਹਾਂਜੀ
ਜਿਹੜੇ ਆਪਾਂ ਨੇ ਜਿਵੇਂ ਹੁਣ ਤੱਕ ਟਰਾਲੀਆਂ ਆਪਾਂ ਨੂੰ ਭਰਦੇ ਦਾ ਵੀ ਤਜਰਬਾ ਹੋ ਜਾਂਦਾ ਜੀ, ਤੁਹਾਨੂੰ ਪਤਾ ਵੀ ਸੌ ਡੇਢ ਸੌ ਟਰਾਲੀ ਕਰਤੀ।
ਹਾਂਜੀ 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 ਹਾਂਜੀ
ਵੀ ਜੇ ਲਾਣ ਵਧੀਆ ਹੋਵੇ ਜੀ, ਐਨ ਤਕੜਾ, ਕਿੰਨੇ ਮਿੰਟ ਦੇ ਵਿੱਚ ਘੱਟੋ ਘੱਟ ਐਨੀ ਟਰਾਲੀ ਭਰ ਦਿੰਦਾ ਹੈ?
ਹਾਂਜੀ। ਇਹਦੇ ਤਾਂ ਹੀ ਕਲੱਚ ਪਰ ਪੈਰੇ ਰੱਖਣ ਦੀ ਲੋੜ ਨਹੀਂ ਪੈਂਦੀ, ਇਹਨੂੰ ਤਾਂ ਉਦੋਂ ਜ਼ਿਆਦਾ ਲੋ ਕਰ ਲੋ, ਗੇਅਰ ਚਾਰ ਨਹੀਂ ਤੀਏ ਚ ਪਾ ਲਓ, ਦੂਏ ਚ ਪਾ ਲਓ, ਇਹਨੂੰ ਪਰਵਾਹ ਕੋਈ ਨਹੀਂ।
ਪਰਵਾਹ ਕੋਈ ਨਹੀਂ ਹੈਗੀ,
ਚੱਕਰ ਦਾ ਮੀਟਰ ਜਮਾਂ ਹੀ ਪਿੱਛੇ ਮੋੜਦਾ ਹੀ ਨਹੀਂ ਨਾ।
ਮੋੜਦੇ ਨਹੀਂ ਹੈਗਾ ਜੀ, ਜਿਹੜੀ ਚੱਕਰ ਤੋੜਦਾ ਹੀ ਨਹੀਂ ਹੈ।
ਟਰਾਲੀ ਦਾ ਹੀ ਡਰਾਈਵਰ ਤੇ ਡਿਪੈਂਡ ਆ ਵੀ ਮਾੜਾ ਖਿੱਚ ਕੇ ਚਲਾਊਗਾ, ਵੱਧ ਪਛੇਤੀ ਭਰ ਦੂਗਾ, ਨਹੀਂ ਤਾਂ ਟਰਾਲੀ ਨੂੰ ਵੀਹ ਮਿੰਟ ਕੁੱਲ ਲਾਉਂਦਾ ਨਹੀਂ,
ਜਿਹੜੀ ਵੀ ਮਤਲਬ ਜੀ ਵੀਹ ਕੁ ਮਿੰਟ ਦੀ ਟਰਾਲੀ ਭਰ ਦਿੰਦਾ ਜੇ ਵਧੀਆ ਲਾਣ ਹੋਵੇ ਨੇ।
ਭਰ ਦਿੰਦਾ ਇਹ ਵਧੀਆ ਲਾਣਾ ਹੋਵੇ।
ਠੀਕ ਆ, ਠੀਕ ਆ ਜੀ। ਚਲੋ ਫਿਰ ਹੁਣ ਤੁਸੀਂ ਚਲਾਓ ਇਹਨੂੰ, ਆਪਾਂ ਇਹਦੇ ਆਰਪੀਐਮ ਚੈੱਕ ਕਰਵਾਉਣੇ ਆ।
ਹਾਂ ਜੀ, ਠੀਕ ਹੈ ਜੀ,
ਤੁਸੀਂ ਇਹਨੇ ਲਿਆਓ ਜੀ ਗੇੜਾ ਇਹਨੂੰ।
ਠੀਕ ਹੈ ਜੀ, ਲਓ ਜੀ।
ਅਗਰ ਹੁਣ ਆਪਾਂ ਹੁਣ ਟਰੈਕਟਰ ਦੇ ਉੱਪਰੋਂ ਮੈਂ ਤੁਹਾਨੂੰ ਦਿਖਾਊਂਗਾ, ਜਦ ਬਾਈ ਵੀਰ ਆਏ ਗੇੜਾ ਲੈ ਕੇ ਆਊਗਾ, ਉਧਰ ਤੁਹਾਨੂੰ ਕਰਦਾ ਬਹੁਤ ਆਉਂਦਾ ਏ। ਆਹ ਦੇਖੋ, ਮੇਰੇ ਪਰ ਵੀ ਕਰਦਾ ਕਾਫੀ ਪੈ ਗਿਆ, ਭਰਤਿਆ ਮੈਂ।
ਬਾਕੀ ਜਿਹੜਾ ਆਪਣਾ ਵੀਡੀਓ ਬਣਾਉਣ ਦਾ ਮੇਨ ਮਕਸਦ ਆ, ਉਹ ਇਹੀ ਹੁੰਦਾ, ਤੁਹਾਨੂੰ ਪਤਾ ਵੀ ਜਿਹੜੇ ਆਪਣੇ ਕਿਸਾਨ ਭਰਾ ਨੇ, ਉਹਨਾਂ ਨੂੰ ਕਾਫੀ ਉਹਨਾਂ ਮਨ ਦੇ ਵੀ ਡਰ ਰਹਿੰਦਾ ਏ ਵੀ ਜਿਵੇਂ ਸੀ ਆਰ ਡੀ ਟੈਕਨੋਲੋਜੀ ਹੈ। ਅੱਜ ਵੀ ਜਿਹੜੇ ਕਿਸਾਨ ਭਰਾ ਨੇ ਕਾਫੀ ਉਹ ਸੀ ਆਰ ਡੀ ਟੈਕਨੋਲੋਜੀ ਦੇ ਵੱਲ ਜਾਣਾ ਨਹੀਂ ਚਾਹੁੰਦੇ। ਉਹਨਾਂ ਨੂੰ ਐਂ ਹੈ ਵੀ ਇਹਦੇ ਵਿੱਚ ਜਿਵੇਂ ਇਹ ਸੀ ਆਰ ਟੈਕਨੋਲੋਜੀ ਹੈ ਵੀ ਕਿਸਾਨਾਂ ਦੀ ਇੰਨੀ ਵਧੀਆ ਨਹੀਂ ਗੱਲ ਕਿ ਕੋਈ ਦਿੱਕਤ ਆ ਜੂ ਟਰੈਕਟਰ ਦੇ ਵਿੱਚ। ਆਪਾਂ ਨੂੰ ਪਤਾ ਸੁਪਰ ਸੀਡਰ ਦੇ ਵਿੱਚ ਵੀ ਕਾਫੀ ਜਿਹੜੇ ਕਿਸਾਨਾਂ ਦਾ ਰਿਵਿਊ ਦਵਾਇਆ ਤਾਂ ਆਪਣੇ ਚੈਨਲ ਤੇ, ਤੁਸੀਂ ਚੈੱਕ ਕਰ ਸਕਦੇ ਹੋ ਜਾ ਕੇ ਆਪਣੇ ਚੈਨਲ ਤੇ ਪੁਰਾਣੇ ਵੀਡੀਓ ਪਈਆਂ ਨੇ। ਇਸ ਲਈ ਆਪਾਂ ਇਹਦਾ ਵੀ ਆਪਣੇ ਸੁਪਰ ਸੀਡਰ ਤੇ ਚੱਲਦੀ ਆਪਣੀ ਵੀਡੀਓ ਆਈ ਹੋਈ ਹੈ, ਜਦ ਵੀ ਇਹਨਾਂ ਨੇ ਐਂ ਦੱਸਿਆ ਵੀ ਬਹੁਤ ਵਧੀਆ ਪਰਫਾਰਮੈਂਸ ਹੈ ਜੀ। ਬਾਕੀ ਆਪਾਂ ਹੁਣ ਰੇਪਰ ਦੇ ਤੁਹਾਨੂੰ ਤਾਂ ਹੀ ਦਿਖਾ ਰਹੇ ਆਪਾਂ ਵੀ ਤਾਂ ਕਿ ਜਿਹੜੇ ਆਪਣੇ ਕਿਸਾਨ ਭਰਾ ਨੇ ਉਹਨਾਂ ਨੂੰ ਪਤਾ ਲੱਗ ਸਕੇ ਵੀ ਸੀ ਆਰ ਡੀ ਟੈਕਨੋਲੋਜੀ ਜਿਹੜੀ ਆ ਉਹ ਕਿਸਾਨਾਂ ਲਈ ਆਪਣਾ ਵਧੀਆ ਲਾਹੇਵੰਦ ਆ। ਆਪਾਂ ਹੁਣ ਮੈਂ ਤੁਹਾਨੂੰ ਇਹਦੇ ਉੱਪਰ ਚੜ੍ਹ ਕੇ ਆਰ ਪੀ ਐਮ ਦਾ ਐਮ ਦਿਖਾਊਂਗਾ। ਆਪਾਂ ਤੁਹਾਨੂੰ ਉੱਪਰ ਚੜ੍ਹ ਕੇ ਹੁਣ ਇਹਦੇ ਚੱਕਰ ਚੁੱਕਰ ਦਿਖਾਉਣਾ। ਤੁਸੀਂ ਦੇਖ ਸਕਦੇ ਹੋ ਵੀ ਟਰੈਕਟਰ ਚੌਦਾਂ ਸੌ ਚੱਕਰ ਤੇ ਚੱਲ ਰਿਹਾ, ਦੇਖ ਸਕਦੇ ਹੋ, ਪਰ ਬਿਲਕੁਲ ਡਰੋਪੇਜ ਨਹੀਂ ਹੈਗੀ ਐਨ। ਮਤਲਬ ਜਿਹੜੀ ਗਰਮਾਈ ਵਾਲਾ ਮੀਟਰ ਆ, ਉਹ ਵੀ ਬਿਲਕੁਲ ਐਨ ਠੰਡਾ ਪਿਆ ਟਰੈਕਟਰ। ਪਿੱਛੇ ਮਤਲਬ ਘੋੜਾ ਵੀ ਅੱਧ ਦੇ ਵਿੱਚ ਵੀ ਹੋਈ ਜਾਂਦੀ ਹੈ, ਪਿੱਛੇ ਖੜਿਆ ਚੱਕਰਾਂ ਲਈ ਬਿਲਕੁਲ ਜ਼ੀਰੋ ਡਰੋਪੇਜ ਤੇ ਟਰੈਕਟਰ ਚੱਲ ਰਿਹਾ। ਲੈ ਮਾਰ ਮੇਰੇ ਪਰ ਨੂੰ। ਹੂੰ ਹਾਂਜੀ ਵੀਰੋ, ਜਿਵੇਂ ਹੁਣ ਆਪਾਂ ਤੁਹਾਨੂੰ ਮੈਂ ਦਿਖਾਇਆ, ਇਹ ਟਰੈਕਟਰ ਦੀ ਟੈਂਪਰੇਚਰ ਦੀ ਸੂਈ ਆ ਬਿਲਕੁਲ ਉਹ ਐਨ ਜਿਹੜੀ ਉਹਨੇ ਟਰੈਕਟਰ ਨੇ ਇੰਨਾ ਵੀ ਟੈਂਪਰੇਚਰ ਨਹੀਂ ਚੱਕਿਆ ਹੈਗਾ।
ਨਾਲੇ ਖੋਹ ਲਈ।
ਨਾਲ ਤੁਹਾਨੂੰ ਪਤਾ ਵੀ ਜਿਹੜੀ ਸੌ ਆ ਜੀ, ਵੈਸੇ ਟਰੈਕਟਰ ਦਾ ਜਿਹੜੇ ਜਿਵੇਂ ਮੇਰੇ ਭਰਾ ਨੇ ਬੜਾ ਟਰੈਕਟਰ ਲੈ ਨੇ, ਇਹਨਾਂ ਦੀ ਜਿਹੜੀ ਆਪਣੀ ਆਹ ਉੱਪਰ ਦੀ ਸੌ ਆ, ਇਹ ਤਾਰ ਦਿੰਦੇ ਨੇ। ਇਹਨਾਂ ਤਾਰੇ ਜਿਹੜੇ ਆਪਣਾ ਨਵੇਂ ਟਰੈਕਟਰ ਆ ਰਹੇ ਨੇ ਇਹ ਬੜੇ, ਇਹਨਾਂ ਦੀ ਸੌ ਆ, ਇਹ ਜਿਹੜੇ ਟੈਕਨੋਲੋਜੀ ਨਾਲ ਤਿਆਰ ਕੀਤੀ ਹੋਈ ਹੈ ਇਹੀ ਤਕਨੀਕ ਨਾਲ, ਜਿਹੜੀ ਪੱਖੇ ਦੀ ਹਵਾ ਏ ਉਹ ਵਿੱਚੇ ਰਹੇ। ਇਸ ਲਈ ਟਰੈਕਟਰ ਜਿਹੜਾ ਆਪਣਾ ਇੰਨਾ ਠੰਡਾ ਟਰੈਕਟਰ ਚੱਲ ਰਿਹਾ ਐ ਲੋਡ ਦੇ ਬਾਵਜੂਦ ਵੀ। ਬਾਕੀ ਤੁਹਾਨੂੰ ਜਿਹੜਾ ਚੱਕਰਾਂ ਮੈਂ ਤੁਹਾਨੂੰ ਦਿਖਾਇਆ, ਆਰਪੀਐਮ ਚੌਦਾਂ ਸੌ ਦੇ ਚੱਕਰਾਂ ਤੇ ਟਰੈਕਟਰ ਚੱਲ ਰਿਹਾ ਔਰ ਬਿਲਕੁਲ ਵੀ ਚੱਕਰਾਂ ਦੀ ਡਰੋਪ ਨਹੀਂ ਹੈਗੀ। ਬਾਕੀ ਤੁਸੀਂ ਆਪ ਕਮੈਂਟ ਕਰਕੇ ਦੱਸਿਓ ਹੁਣ ਵੀ ਤੁਹਾਨੂੰ ਕਿਵੇਂ ਟਰੈਕਟਰ ਦੀ ਪਰਫਾਰਮੈਂਸ ਲੱਗੀ ਤੇ ਕਿਵੇਂ ਟਰੈਕਟਰ ਲੱਗਿਆ। ਬਾਕੀ ਆਪਣਾ ਮੇਨ ਇਹੀ ਮਕਸਦ ਆ ਵੀ ਜਿਹੜੇ ਕਿਸਾਨ ਵੀਰ ਨੇ ਉਹਨਾਂ ਨੂੰ ਆਪਾਂ ਅਵੇਅਰ ਕਰੀਏ ਟੈਕਨੋਲੋਜੀ ਦੇ, ਜਿਹੜੇ ਸੀ ਆਰ ਡੀ ਟੈਕਨੋਲੋਜੀ ਦੇ ਲਈ। ਬਾਕੀ ਤੁਹਾਨੂੰ ਪਤਾ ਲੈਣੇ ਤਾਂ ਇਹ ਪੈਣਗੇ ਹੀ। ਥੋੜੀ ਸਰਕਾਰ ਹੁਣ ਵੈਸੇ ਹੀ ਪੰਜਾਹ ਐਚ ਪੀ ਤੋਂ ਉੱਪਰ ਉਹਨਾਂ ਨੇ ਜਿਹੜਾ ਆਪਣਾ ਰੂਲ ਇਹ ਕਰਤਾ ਵੀ ਸੀ ਆਰ ਡੀ ਟਰੈਕਟਰ ਆਉਣਗੇ। ਬਾਕੀ ਜੇਕਰ ਤੁਹਾਨੂੰ ਆਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਤਾਂ ਬਟਨ ਦਬਾ ਕੇ ਆਪ ਦੇ ਬਟਨ ਕਰ ਲਓ ਪ੍ਰੈਸ, ਆਪਣੀ ਵੀਡੀਓ ਨੂੰ ਲਾਈਕ ਕਮੈਂਟ। ਧੰਨਵਾਦ ਜੀ।